ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਚੇਤੀ ਮਹਿਲਾ ਪਹਿਲਾ। ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਉ ਹਮ ਆਏ। ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕਮ ਉਪਾਏ। ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ, ਕਹੇ ਨਾ ਜਾਣੀ ਔਗਣ ਮੇਰੇ। ਰਹਾਉ। ਕੇਤੇ ਰੁਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਇ। ਕੇਤੇ ਨਾਗ ਕੁਲੀ ਮਹਿ ਆਏ, ਕੇਤੇ ਪੰਖ ਉਡਾਏ। ਹਟ ਪਟਣ ਬਿਜ ਮੰਦਰ ਭੰਨੈ, ਕਰ ਚੋਰੀ ਘਰ ਆਵੈ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਤਟ ਤੀਰਥ ਹਮ ਨਵ ਖੰਡ ਦੇਖੇ, ਹਟ ਪਟਣ ਬਾਜ਼ਾਰਾ। ਲੈ ਕੇ ਤਕੜੀ ਤੋਲਣ ਲਾਗਾ, ਘਟ ਹੀ ਮੈਂ ਬਣਜਾਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਵਰਨਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ।
ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 156 ਦੇ ਉੱਪਰ ਅੰਕਿਤ ਹੈ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਰਹਾਉ ਦੀ ਪੰਕਤੀ ਤੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ। ਅਕਾਲ ਪੁਰਖ ਪਰਮੇਸ਼ਰ ਦੇ ਬੇਅੰਤ ਗੁਣ ਹਨ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਗੁਣਾਂ ਦਾ ਖਜ਼ਾਨਾ। ਤੁਮਰੀ ਮਹਿਮਾ ਵਰਣ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ। ਪਰਮਾਤਮਾ ਦੇ ਗੁਣ ਗਾਉਣ ਦਾ ਲਾਭ ਕੀ ਹੈ? ਸਭ ਕਹਿੰਦੇ ਗੁਣ ਕਹੈ ਗੁਣੀ ਸਮਾਵਣੇ। ਪਰਮਾਤਮਾ ਦੇ ਗੁਣ ਵਸ ਜਾਣੇ ਹੀ ਪਰਮਾਤਮਾ ਦਾ ਵਸ ਜਾਣਾ ਹੈ। ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ। ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ। ਸਭ ਕਹਿੰਦੇ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨਾ ਸੂਝੀ ਜੇ ਤਿਸ ਗੁਣ ਕੋ ਕਰੇ। ਉਹ ਪਰਮੇਸ਼ਰ ਇੰਨਾ ਬੇਅੰਤ ਹੈ, ਇੰਨਾ ਦਿਆਲੂ ਹੈ, ਗੁਣ ਦੇ ਕੇ ਉਹ ਔਗਣ ਖਤਮ ਕਰ ਦਿੰਦਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਹਨ, ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗੁਣ ਹਾਰੇ। ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ, ਕਹੇ ਨਾ ਜਾਣੀ ਔਗਣ ਮੇਰੇ। ਮੈਂ ਆਪਣੇ ਔਗਣਾਂ ਦੇ ਬਾਰੇ ਕੁਛ ਵੀ ਨਹੀਂ ਜਾਣਦਾ, ਕਿਉਂਕਿ ਬੇਅੰਤ ਔਗਣ ਹੈ। ਕਿਉਂਕਿ ਜਿਹੜੇ ਸਾਡੇ ਵਿੱਚ ਕੋਈ ਚੰਗੇ ਗੁਣ ਹਨ, ਇਹ ਪਰਮੇਸ਼ਰ ਦੇ ਆ। ਤੇ ਜਦੋਂ ਅਸੀਂ ਇਹਨਾਂ ਗੁਣਾਂ ਦਾ ਹੰਕਾਰ ਕਰਦੇ ਹਾਂ ਨਾ, ਸਭ ਕਹਿੰਦੇ ਹਰ ਵਿਸਰਤ ਤੇਰੇ ਗੁਣ ਗਲਿਆ। ਉਹ ਪਰਮੇਸ਼ਰ ਅਕਾਲ ਪੁਰਖ ਬੇਅੰਤ ਹੈ। ਕਹੇ ਨਾ ਜਾਣੀ ਔਗਣ ਮੇਰੇ ਰਹਾਉ। ਇਹ ਸਤਿਗੁਰੂ ਸਾਡੇ ਔਗਣਾਂ ਕਰਕੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਤ ਕੀ ਮਾਈ ਬਾਪ ਕਤ ਕੇਰਾ, ਕਿਦੋਂ ਥਾਵੋ ਹਮ ਆਏ। ਸਾਡੀ ਕਿਹੜੀ ਮਾਂ ਸੀ ਤੇ ਸਾਡਾ ਕਿਹੜਾ ਬਾਪ ਸੀ, ਆ ਕਿੰਨੀਆਂ ਜੂਨਾਂ ਵਿੱਚ ਭਟਕੇ ਆ। ਇੱਥੇ ਥੋੜ੍ਹੀਆਂ ਜਿਹੀਆਂ ਗੱਲਾਂ ਸਤਿਗੁਰ ਨੇ ਜੂਨਾਂ ਦੀਆਂ ਕੀਤੀਆਂ। ਉਹ ਕਿਹੜੀ ਮਾਂ ਸੀ, ਕਿਹੜੀ ਬਾਪ ਸੀ, ਕਿਹੜੀ ਜੂਨ ਵਿੱਚ ਅਸੀਂ ਸੀ, ਤੇ ਸਾਨੂੰ ਤਾਂ ਪਤਾ ਹੀ ਕੋਈ ਨਹੀਂ। ਕਤ ਕੀ ਮਾਈ ਬਾਪ ਕਤ ਕੇਰਾ, ਕਿਦੋਂ ਥਾਵੋ ਹਮ ਆਏ। ਹੁਣ ਅਸੀਂ ਮਨੁੱਖਾ ਜਨਮ ਲੈ ਕੇ ਆਏ ਕਿੱਥੋਂ ਆ, ਕਿਹੜੀ ਜੂਨ ਵਿੱਚੋਂ ਆਏ ਆ, ਇਹ ਵੀ ਨਹੀਂ ਪਤਾ ਆਏ ਕਾਹਦੇ ਵਾਸਤੇ ਅਸੀਂ। ਕਤ ਕੀ ਮਾਈ ਬਾਪ ਕਤ ਤੇਰਾ, ਕਿਦੋਂ ਥਾਵੋ ਹਮ ਆਏ। ਅਗਣ ਬਿੰਬ ਜਲ ਭੀਤਰ ਨਿਪਚੇ, ਕਾਹੇ ਕੰਮ ਉਪਾਇ। ਅਗਣ ਬਿੰਬ, ਬਿੰਬ ਕਹਿੰਦੇ ਮੰਡਲ, ਉਹ ਅੱਗ ਦੇ ਮੰਡਲ ਦੇ ਵਿੱਚ ਕਿਸ ਕਿਸ ਮਾਂ ਦੇ ਉਦਰ ਦੇ ਵਿੱਚੋਂ ਅਸੀਂ ਆਏ ਹਾਂ। ਅਗਣ ਬਿੰਬ ਜਲ ਭੀਤਰ, ਮਾਂ ਬਾਪ ਦੇ ਬੀਰਜ ਦੇ ਰਾਹੀਂ, ਉਹਦੇ ਜਲ ਦੇ ਰਾਹੀਂ, ਉਸ ਪਾਣੀ ਦੇ ਰਾਹੀਂ ਸਾਡਾ ਜਨਮ ਹੁੰਦਾ ਰਿਹਾ, ਨਿਪਚੇ ਅਸੀਂ। ਅਗਣ ਬਿੰਬ ਜਲ ਭੀਤਰ ਨਿਪਚੇ, ਕਾਹੇ ਕੰਮ ਉਪਾਏ। ਕਿਹੜੇ ਕੰਮ ਆਏ ਅਸੀਂ, ਕਾਹਦੇ ਵਾਸਤੇ ਪੈਦਾ ਹੋਏ ਆ, ਤਾਂ ਸਾਨੂੰ ਯਾਦ ਹੀ ਕੋਈ। ਪਰ ਗੁਰੂ ਨੇ ਸਾਨੂੰ ਸਮਝਾਇਆ। ਸਭ ਕਹਿੰਦੇ ਭਈ ਪਰਾਪਤ ਮਾਨੁਖ ਦੀ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ। ਤੇ ਉਹ ਸਾਨੂੰ ਸੰਸਾਰ ਦੇ ਵਿੱਚ ਆਏ ਆ ਤੇ ਇਹ ਦੋ ਚੀਜ਼ਾਂ ਪਤਾ ਲੱਗ ਜਾਣ, ਅਸੀਂ ਗੁਰਦੁਆਰੇ ਕਿਉਂ ਆਉਂਦੇ ਆ, ਤੇ ਦੂਸਰਾ ਇਹ ਕਿ ਅਸੀਂ ਸੰਸਾਰ ਦੇ ਵਿੱਚ ਕਿਉਂ ਆਏ ਆ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਹੁਣ ਤਾਂ ਇਦਾਂ ਹੋ ਗਿਆ ਨਾ ਸਾਧ ਸੰਗਤ ਜੀ ਵੀ ਉਹ ਫਲਾਨਾ ਬੰਦਾ ਗੁਰਦੁਆਰੇ ਆਏਗਾ, ਮੈਂ ਤਾਂ ਹੀ ਆਉਣਾ ਗੁਰਦੁਆਰੇ। ਨਹੀਂ ਭਾਈ, ਤੂੰ ਆਪਣਾ ਜੀਵਨ ਦੇਖ, ਨਕਲ ਨਹੀਂ ਤੇ ਗੁਰੂ ਜੀਵਨ ਦੇ ਵਿੱਚ ਅਸਲ ਦੇ ਨਾਲ ਸਾਂਝ ਪਾ ਲੈ, ਤੇ ਉਹ ਪ੍ਰਮਾਤਮਾ ਅਕਾਲ ਪੁਰਖ ਪਰਮੇਸ਼ਰ ਨਾਲ ਸਾਂਝ ਪਾ। ਕਹਿੰਦੇ ਭਾਈ ਉਹਦੇ ਗੁਣਾਂ ਨੂੰ ਅਸੀਂ ਨਹੀਂ ਬਿਆਨ ਕਰ ਸਕਦੇ। ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ, ਕਹੇ ਨਾ ਜਾਣੀ ਔਗਣ ਮੇਰੇ ਰਹਾਉ। ਕੇਤੇ ਰੁੱਖ ਬਿਰਖ ਹਮ ਚੀਨੇ, ਪੰਨੇ ਰੁੱਖਾਂ ਦੇ ਇਹਨੂੰ ਗੁਰੂ ਸਾਹਿਬ ਨੇ ਜੂਨ ਮੰਨਿਆ। ਕਿੰਨੇ ਰੁੱਖ ਬਿਰਖ ਦਰਖਤ ਜਿਹੜੇ ਆ ਹਮ ਚੀਨੇ ਅਸੀਂ ਦੇਖੇ ਆ, ਇੰਨੀਆਂ ਜੂਨਾਂ ਵਿੱਚੋਂ ਨਿਕਲੇ ਆ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਇ।
ਕਿੰਨੇ ਜਾਨਵਰ ਬਣੇ, ਕਿੰਨੇ ਤਰ੍ਹਾਂ ਦੇ ਬਣੇ। ਦੇਖੋ ਨਾ, ਕਈ ਚੀਜ਼ਾਂ ਤਾਂ ਅਸੀਂ ਦੇਖ ਹੀ ਨਹੀਂ ਸਕੇ ਹਾਲੇ ਤੱਕ। ਅੱਜ ਜਦੋਂ ਕਦੇ ਦੇਖੋ ਡਿਸਕਵਰੀ ਚੈਨਲ ਦੇ ਉੱਪਰ ਇੰਨੀਆਂ ਜੂਨਾਂ ਹਨ, ਇੰਨੀਆਂ ਜੂਨਾਂ, ਕਿਉਂਕਿ ਇਹ ਤਾਂ ਇਹ ਸੰਸਾਰ ਦੇ ਵਿੱਚ ਲੋਕਾਂ ਦਾ ਪ੍ਰਚਲਿਤ ਸੀ ਵੀ 84 ਲੱਖ ਜੂਨਾਂ ਹੈ, ਪਰ ਸਤਿਗੁਰੂ ਕਹਿੰਦੇ ਕੋਈ ਅੰਤ ਹੀ ਕੋਈ ਨਹੀਂ ਹੈ। ਲੋਕਾਂ ਨੇ ਕਿਹਾ ਨਾ ਚਾਰ ਖਾਣੀਆਂ ਹਨ, ਅੰਡਜ ਜੇਰਜ ਉਤਭੁਜ ਸੇਤਜ, ਪਰ ਗੁਰੂ ਮਹਾਰਾਜ ਕਹਿੰਦੇ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ, ਅੰਤ ਹੀ ਕੋਈ ਨਹੀਂ ਹੈ। ਜੇ 84 ਕਹਿ ਦਾਂਗੇ ਫਿਰ ਅੰਤ ਪਾ ਲਿਆ ਨਾ। ਇਹ ਹਾਂ ਪ੍ਰਚਲਿਤ ਚੀਜ਼ਾਂ ਸੀ, ਉਹਨੂੰ ਸਤਿਗੁਰੂ ਨੇ ਸਾਡੇ ਸਾਹਮਣੇ ਰੱਖਿਆ। ਕੇਤੇ ਰੁੱਖ ਬਿਰਖ ਹਮ ਚੀਨੇ ਕੇਤੇ ਪਸ਼ੂ ਉਪਾਇ। ਹੁਣ ਪਸ਼ੂਆਂ ਦੀ ਹਾਲਤ ਕੀ ਹੁੰਦੀ ਹੈ? ਚਾਰ ਪਾਵ ਦੋ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ। ਕੇਤੇ ਰੁੱਖ ਬਿਰਖ ਹਮ ਚੀਨੇ ਕੇਤੇ ਪਸ਼ੂ ਉਪਾਇ। ਕੇਤੇ ਨਾਗ ਕੁੱਲੀ ਮੈਂ ਆਏ ਕੇਤੇ ਪੰਖ ਉਡਾਏ। ਹੁਣ ਨਾਗ ਜਿਹੜੇ ਆ, ਸੱਪ ਜਿਹੜੇ ਆ, ਉਹਨਾਂ ਦੀਆਂ ਕਿਸਮਾਂ ਵੀ ਬਹੁਤ ਹੈ, ਹਰੇਕ ਚੀਜ਼ ਦੀ ਕਿਸਮ ਹੈ। ਜੇ ਨਾ ਇੱਕ ਦਰਖਤ ਕਦੇ ਧਿਆਨ ਮਾਰਿਓ, ਇੱਕ ਪੱਤਾ ਦੂਸਰੇ ਪੱਤੇ ਵਰਗਾ ਨਹੀਂ, ਇੰਨਾ ਕੁਛ ਪ੍ਰਮਾਤਮਾ ਨੇ ਪੈਦਾ ਕੀਤਾ। ਤੇ ਉਹ ਨਾਗਾਂ ਦੀਆਂ, ਸੱਪਾਂ ਦੀਆਂ ਕਿੰਨੀਆਂ ਜਮਾਤਾਂ, ਉਹਨਾਂ ਦੀਆਂ ਕਿੰਨੇ ਕਿੰਨੇ ਉਹਨਾਂ ਦੀਆਂ ਕੁੱਲਾਂ ਹਨ। ਸਭ ਕਹਿੰਦੇ ਕੇਤੇ ਨਾਗ ਕੁੱਲੀ ਮੈਂ ਆਏ ਕੇਤੇ ਪੰਖ ਉਡਾਏ। ਕਿੱਦਾਂ ਪੰਛੀ ਬਣ ਕੇ ਕਿੰਨਾ ਉੱਡੇ ਆ ਸੰਸਾਰ ਦੇ ਵਿੱਚ, ਜੋਨੀਆਂ ਦੇ ਵਿੱਚ ਭਟਕੇ, ਚਿੜੀ ਤੋਂ ਲੈ ਕੇ ਬਾਜ ਤੱਕ, ਵੱਡੇ ਵੱਡੇ ਪੰਛੀਆਂ ਤੱਕ, ਇੱਲਾਂ ਬਣ ਗਏ, ਕਾਂ ਬਣ ਗਏ। ਕੇਤੇ ਪੰਖ ਉਡਾਏ ਹੱਟ ਪੱਟਣ ਵਿੱਚ ਮੰਦਰ ਭੰਨੈ, ਕਿਉਂਕਿ ਔਗਣਾਂ ਦੇ ਵਿੱਚ ਸੀ, ਤੇਰੇ ਗੁਣਾਂ ਨੂੰ ਜਾਣਿਆ ਕੋਈ ਨਹੀਂ, ਤੇਰੇ ਤੇ ਭਰੋਸਾ ਨਹੀਂ ਰੱਖਿਆ। ਫਿਰ ਲੋਕਾਂ ਦੀਆਂ ਦੁਕਾਨਾਂ ਤੋੜੀਆਂ, ਲੋਕਾਂ ਦੇ ਬਾਜ਼ਾਰ ਤੋੜੇ। ਵਿੱਚ ਕਹਿੰਦੇ ਆ ਵਿੱਚ ਮੰਦਰ, ਪੱਕੇ ਮਕਾਨ ਲੋਕਾਂ ਨੇ ਸੰਨ ਲਾਈ, ਚੋਰੀ ਕੀਤੀ। ਹੱਟ ਪੱਟਣ ਵਿੱਚ ਮੰਦਰ ਭੰਨੈ ਕਰ ਚੋਰੀ ਘਰ ਆਵੈ। ਫਿਰ ਚੋਰੀ ਕਰਕੇ ਘਰ ਆਉਂਦਾ, ਘਰ ਆ ਕੇ ਕਿਹਨੂੰ ਦਿੰਦਾ? ਬੱਚਿਆਂ ਨੂੰ ਦਿੰਦਾ। ਆ ਕਬੀਰ ਸਾਹਿਬ ਨੇ ਆਖਿਆ ਨਾ, ਬਹੁ ਪਰਪੰਚ ਕਰ ਪਰ ਧਨ ਲਿਆਵੈ। ਪਰਪੰਚ ਕਰਦਾ, ਧੋਖਾ ਕਰਦਾ, ਫਰੇਬ ਕਰਦਾ, ਠੱਗੀਆਂ ਕਰਦਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਕਿਹਨੂੰ ਦਿੰਦਾ? ਸੁਤ ਦਾਰਾ ਪਹਿ ਆਣ ਲਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਛਿਨ ਛਿਨ ਤਨ ਛੀਜੇ ਜਰਾ ਜਣਾਵੈ, ਤਬ ਤੇਰੀ ਉਹ ਕੋਈ ਪਾਣੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੇ RAM ਕੀ ਨਾ ਜਪੇ ਸਵੇਰ। ਔਗਣ ਕਰਦਾ ਹੈ ਤੇ ਇਹ ਸਮਝਦਾ ਕਿ ਰੱਬ ਨਹੀਂ ਦੇਖਦਾ, ਪ੍ਰਮਾਤਮਾ ਨਹੀਂ ਦੇਖਦਾ। ਇੱਕ ਪਾਸੇ ਪੜ੍ਹ ਵੀ ਲੈਂਦਾ ਹੈ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਹੱਟ ਪੱਟਣ ਵਿੱਚ ਮੰਦਰ ਭੰਨੈ, ਕਰ ਚੋਰੀ ਘਰ ਆਵੈ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੇ। ਅੱਜ ਦੇਖ ਲਓ, ਅੱਜ ਕੇ ਕੈਮਰਿਆਂ ਨੂੰ ਦੇਖਦਾ ਵੀ ਕੈਮਰਾ ਤਾਂ ਨਹੀਂ ਲੱਗਾ ਇੱਥੇ। ਜਦੋਂ ਬੰਦਾ ਗਲਤੀ ਕਰਦਾ ਨਾ, ਜਦੋਂ ਵੀ ਇੱਥੇ ਕੈਮਰਾ ਤਾਂ ਨਹੀਂ ਲੱਗਾ, ਪਰ ਉਹਦੇ ਕੈਮਰੇ ਤੋਂ, ਇਹ ਕੈਮਰੇ ਖਰਾਬ ਵੀ ਹੋ ਸਕਦੇ ਆ, ਪਰ ਉਹਦਾ ਕੈਮਰਾ ਕਦੇ ਬੰਦ ਹੀ ਨਹੀਂ ਹੁੰਦਾ। 24 ਘੰਟੇ ਦੇਖ ਰਿਹਾ ਔਰ ਤੇਰੇ ਨਾਲ ਬੈਠਾ ਦੇਖ ਰਿਹਾ। ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਉਹ ਤਾਂ ਤੇਰੇ ਅੰਦਰ ਬੈਠਾ ਦੇਖ ਰਿਹਾ। ਖੁਦਾਇਆ ਹਵਸ ਕੇ ਬੰਦੇ ਵਫਾ ਕੋ ਵੇਚ ਦੇਤੇ ਹੈ। ਆ ਲੋਕਾਂ ਨੇ ਤਾਂ ਮੂਰਤੀਆਂ ਵੀ ਵੇਚ ਦਿੱਤੀਆਂ, ਮੰਦਰ ਵੀ ਵੇਚ ਦਿੱਤੇ। ਆ ਧਾਰਮਿਕ ਦੁਨੀਆ ਦੇ ਵਿੱਚ ਕਿੰਨਾ ਪਖੰਡ ਹੁੰਦਾ। ਰੱਬ ਬੱਸ ਚੱਲ ਜੇ ਕਿੰਨਾ ਕੁਝ ਵਿਕਦਾ। ਮਾਫ ਕਰਨਾ, ਆਪਣੀ ਗੱਲ ਕਰ ਲੈਂਦੇ, ਰੁਮਾਲੇ ਵੀ ਵਿਕ ਜਾਂਦੇ ਆ, ਰੁਮਾਲਿਆਂ ਤੱਕ ਵੇਚੇ ਜਾਂਦੇ ਆ। ਖੁਦਾਇਆ ਹਵਸ ਕੇ ਬੰਦੇ ਵਫਾ ਕੋ ਵੇਚ ਦੇਤੇ ਹੈ, ਖੁਦਾ ਕੋ ਛੋੜੇ, ਖੁਦਾ ਕੇ ਘਰ ਕੀ ਛੋੜੀਏ, ਖੁਦਾ ਕੋ ਵੇਚ ਦੇਤੇ। ਰੱਬ ਮਿਲ ਜਾਏ ਨਾ ਤਾਂ ਉਹਨੂੰ ਵੀ ਵੇਚ ਦੇਣ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਉਹ ਕਦੇ ਜਾਣਦਾ ਥੋੜੇ ਆ। ਤੇ ਗੁਰੂ ਮਹਾਰਾਜ ਕਹਿੰਦੇ ਉਹ ਤਾਂ ਤੇਰੇ ਅੰਦਰ ਬੈਠਾ ਭਾਈ। ਧਾਰਮਿਕ ਤੌਰ ਤੇ ਅੱਜ ਇੰਨੀਆਂ ਠੱਗੀਆਂ ਹੁੰਦੀਆਂ ਨਾ, ਤਿੰਨੇ ਧੋਖੇ ਹੁੰਦੇ ਆ। ਅਸੀਂ ਉੱਥੇ ਮੰਦਿਰ ਬਣਾ ਰਹੇ ਹਾਂ, ਅਸੀਂ ਉੱਥੇ ਗੁਰਦੁਆਰਾ ਬਣਾ ਰਹੇ ਹਾਂ, ਕਿੰਨੀਆਂ ਉਗਰਾਹੀਆਂ ਹੁੰਦੀਆਂ, ਕੌਣ ਹਿਸਾਬ ਦੇ ਰਿਹਾ? ਤੇ ਗੁਰੂ ਮਹਾਰਾਜ ਕਹਿੰਦੇ ਜਦੋਂ ਉਹਨੇ ਹਿਸਾਬ ਲੈਣਾ ਨਾ, ਉਹ ਲੈ ਲੈਣਾ ਅਕਾਲ ਤਖਤ ਸਾਹਿਬ ਹਿਸਾਬ ਲੈ ਲਿਆ, ਇਕੱਠਾ ਹੀ ਲੈ ਲੈਂਦਾ ਉਹ ਹਿਸਾਬ ਤਾਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਬਹੁਤ ਕੁਝ ਕਰਦਾ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੇ। ਪਰ ਤੇਰੇ ਤੋਂ ਕਿੱਦਾਂ ਛਪਾ ਸਕਦੇ? ਫਿਰ ਬੰਦਾ ਬੜਾ ਚਲਾਕ ਹੈ, ਗੁਰੂ ਸਾਹਿਬ ਕਹਿ ਰਹੇ ਆ ਬੜਾ ਚਲਾਕ ਹੈ। ਫਿਰ ਇਹਨਾਂ ਪਾਪਾਂ ਨੂੰ ਧੋਣ ਵਾਸਤੇ ਕਿੱਥੇ ਚੱਲਾ? ਤਟ ਤੀਰਥ, ਤੀਰਥਾਂ ਦੇ ਨਹਾਉਣ ਜਾਂਦਾ ਵੀ ਆਪਾਂ ਚਲੋ ਹੁਣ ਨਹਾ ਲਈਏ, ਪਾਪ ਉਤਰ ਜਾਣਗੇ, ਚਲੋ ਕੋਈ ਗੱਲ ਨਹੀਂ, ਅਖੰਡ ਪਾਠ ਕਰਾ ਦੇਵਾਂਗੇ ਆਪਾਂ, ਕੀ ਹੋਇਆ ਅੰਮ੍ਰਿਤ ਛਕ ਕੇ ਵੀ ਦਾਰੂ ਪੀ ਜਾਂਦੇ, ਕੋਈ ਗੱਲ ਨਹੀਂ ਅਰਦਾਸ ਕਰ ਲਾਂਗੇ। ਤਟ ਤੀਰਥ ਹਮ ਨਵ ਖੰਡ ਦੇਖੇ, ਮਤਲਬ ਜਿਹੜੇ 68 ਗਿਣਤੀ ਆ ਜੋ ਵੀ ਆ ਉਹ ਸ੍ਰਿਸ਼ਟੀ ਤੇ ਸਾਰਾ ਕੁਝ ਦੇਖ ਲਏ, ਮੰਦਰ ਵੀ ਦੇਖ ਲਏ, ਵੀ ਪਾਪਾਂ ਨੂੰ ਧੋ ਕੇ ਆ ਜੀ। ਤਟ ਤੀਰਥ ਹਮ ਨਵ ਖੰਡ ਦੇਖੇ, ਹੱਟ ਪੱਟਣ ਬਾਜ਼ਾਰਾ। ਅਲੱਗ-ਅਲੱਗ ਹੱਟੀਆਂ ਤੇ ਜਾਂਦਾ, ਕਦੇ ਉਹ ਬਾਬਾ ਚੱਦਰ ਵਾਲਾ ਆ ਗਿਆ, ਕਦੇ ਫਲਾਨਾ ਆ ਗਿਆ, ਕਦੇ ਉੱਧਰ ਚਲੇ ਗਏ, ਕਦੇ ਉੱਧਰ ਚਲੇ ਗਏ, ਕੋਈ ਦੁਕਾਨ ਨਹੀਂ ਛੱਡੀ, ਕੋਈ ਬਾਜ਼ਾਰ ਨਹੀਂ ਛੱਡਿਆ, ਤੇ ਉਧਰ ਦੌੜਾ ਭੱਜਾ ਫਿਰਦਾ। ਤਟ ਤੀਰਥ ਹਮ ਨਵਖੰਡ ਦੇਖੇ, ਹੱਟ ਪੱਟਣ ਬਾਜ਼ਾਰਾ।
ਪਰ ਕੋਈ ਬਿਰਲਾ ਸਾਧ ਸੰਗਤ ਜੀ, ਸਭ ਕਹਿੰਦੇ ਲੈ ਕੇ ਤੱਕੜੀ ਤੋਲਣ ਲਾਗਾ। ਜਦੋਂ ਭਾਗਾਂ ਵਾਲੇ ਬੈਠੇ ਹੋ ਨਾ, ਵੀ ਮਨ ਵਿੱਚ ਸੋਚਦੇ ਆ ਵੀ ਮੇਰੇ ਕੋਲ ਗਲਤੀ ਹੋ ਰਹੀ ਹੈ, ਮੇਰੇ ਕੋਲ ਗਲਤੀ ਹੋ ਰਹੀ ਹੈ, ਲੇਖੈ ਕਤੇ ਨਾ ਛੂਟੀਏ ਖਿਨ ਖਿਨ ਭੂਲਣ ਹਾਰ। ਜਦੋਂ ਅਸੀਂ ਅੰਦਰ ਨੂੰ ਜਾਵਾਂਗੇ, ਨਹੀਂ ਤਾਂ ਫਿਰ ਕਿਸੇ ਦੀ ਸੱਚ ਦੀ ਗੱਲ ਨੂੰ ਅਸੀਂ ਬਰਦਾਸ਼ਤ ਥੋੜ੍ਹੇ ਕਰਦੇ। ਕਿਉਂਕਿ ਸੱਚ ਜਿਹੜਾ ਹੈ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਸੱਚ ਤਾਂ ਸੱਚ ਰਹੇਗਾ, ਭਾਵੇਂ ਜਿੰਨੇ ਮਰਜ਼ੀ ਤੁਸੀਂ ਉਹਦੇ ਵਾਸਤੇ ਤੁਸੀਂ ਜੋ ਮਰਜ਼ੀ ਕਹੀ ਜਾਓ। ਕਹਿੰਦੇ ਗੁਰੂ ਸਾਹਿਬ ਕਹਿੰਦੇ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਪਾਤਸ਼ਾਹ ਕਹਿੰਦੇ ਭਾਵੇਂ ਤੁਸੀਂ ਮੈਨੂੰ ਭੂਤਨਾ ਕਹੋ, ਭਾਵੇਂ ਬਤਾਲਾ ਕਹੋ, ਪਰ ਮੈਂ ਜਿਹੜਾ ਕੰਮ ਕਰਨ ਆਇਆ ਮੈਂ ਤਾਂ ਕਰਨਾ, ਜਿਹੜੀ ਮੇਰੀ ਡਿਊਟੀ ਹੈ ਉਹ ਤਾਂ ਮੈਂ ਕਰਨੀ, ਮੈਨੂੰ ਜੋ ਮਰਜ਼ੀ ਕਰੋ, ਗਾਲਾਂ ਕੱਢੋ, ਜੋ ਮਰਜ਼ੀ ਕਰੋ। ਤੇ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ, ਜਿੱਦਾਂ ਮੱਖੀਆਂ ਨੂੰ ਸੁਗੰਧੀ ਚੰਗੀ ਨਹੀਂ ਲੱਗਦੀ, ਚੋਰਾਂ ਨੂੰ ਰੋਸ਼ਨੀ ਚੰਗੀ ਨਹੀਂ ਲੱਗਦੀ, ਇਸੇ ਤਰ੍ਹਾਂ ਮਨ ਦੇ ਝੂਠਿਆਂ ਨੂੰ ਸੱਚ ਕਦੇ ਨਹੀਂ ਚੰਗਾ ਲੱਗਦਾ। ਜਦੋਂ ਪਰ ਅਸੀਂ ਜਿੱਦਣ ਆਪਣੇ ਅੰਦਰ ਨੂੰ ਜਾਣਾ, ਆਪਣੇ ਸਮੇਤ ਮੈਂ ਗੱਲ ਕਰ ਰਿਹਾ, ਜਦੋਂ ਅਸੀਂ ਅੰਦਰ ਨੂੰ ਜਾਵਾਂਗੇ ਉਦੋਂ ਆ ਕੇ ਵਿਚਾਰ ਦੇ ਨਾਲ ਜੁੜਾਂਗੇ ਕਿ ਮੈਂ ਕੀ ਕਰ ਰਿਹਾ। ਅਸੀਂ ਤਾਂ ਫੈਸਲੇ ਸੁਣਾ ਦਿੱਤੇ, ਆਪਣੀਆਂ ਗਲਤੀਆਂ ਆਪ ਹੀ ਜੱਜ ਬਣ ਗਏ, ਆਪਣੀਆਂ ਗਲਤੀਆਂ ਹਨ ਆਪ ਹੀ ਅਸੀਂ ਜੱਜ ਬਣ ਗਏ। ਆ ਕੋਈ ਚੜ੍ਹਾਈ ਕਰ ਦੇਣਾ, ਸਭ ਜਗ੍ਹਾ ਦੀ ਗੱਲ, ਸਾਡੇ ਗੁਰਦੁਆਰੇ 'ਚ ਕੀ ਹੁੰਦਾ, ਕੋਈ ਜੀ ਗੁਰਮੁਖ ਹੋ ਗਿਆ, ਕੋਈ ਮਨਮੁਖ ਹੋ ਗਿਆ, ਕੋਈ ਯਾਤਰਾ ਸਫਲ ਕਰ ਗਿਆ, ਕੋਈ ਗੁਰੂ ਦੇ ਚਰਨਾਂ ਵਿੱਚ ਜਾ ਬਰਾਜਾ। ਕਾਹਦੇ ਵਾਸਤੇ ਅਖੰਡ ਪਾਠ ਕਰਾ ਰਹੇ ਹੋ, ਕਾਹਦੇ ਵਾਸਤੇ ਅਰਦਾਸਾਂ ਕਰਦੇ? ਜੇ ਤੁਹਾਨੂੰ ਫੋਨ ਆ ਹੀ ਗਿਆ ਵੀ ਉਹ ਚਰਨਾਂ ਵਿੱਚ ਜਾ ਬਰਾਜੇ ਆ, ਫਿਰ ਕਾਹਦੇ ਵਾਸਤੇ ਤੁਸੀਂ ਕਰ ਰਹੇ ਹੋ? ਗੁਰੂ ਦਾ ਫੈਸਲਾ ਪੜ੍ਹਦੇ ਰੋਜ਼ ਹੋ, ਤੁਹਾਡੇ ਫੈਸਲੇ ਨਾਲ ਕੁਛ ਨਹੀਂ ਹੋਣਾ। ਤੁਸੀਂ ਜੱਜ ਨਾ ਬਣੋ ਕਿ ਕੱਚ ਪਕਾਈ ਉੱਥੇ ਪਾਏ, ਗੁਰੂ ਸਾਹਿਬ ਕਹਿੰਦੇ ਆ ਉੱਥੇ ਜਾ ਕੇ ਫੈਸਲਾ ਹੋਣਾ ਹੈ। ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੇ ਜਾਏ, ਉੱਥੇ ਫੈਸਲਾ ਹੋਣਾ ਹੈ। ਮੈਲੇ ਅੱਛੇ ਕਾ ਵਿਚਾਰ ਕੋਈ ਬੰਦਾ ਥੋੜ੍ਹੇ ਕਰੇਗਾ, ਗਿਆਨੀ ਥੋੜ੍ਹੇ ਕਰੇਗਾ। ਮੈਲੇ ਅੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੇ ਜਾਏ, ਅੱਗੇ ਪਾਏ ਸੀ, ਜਿਹੇ ਕਰਮ ਕਮਾਏ ਤਿਆ ਹੋਏ ਸੀ। ਪਰ ਜਿੱਦਣ ਅਸੀਂ ਆਪਣਾ ਜੱਜ ਬਣਨ ਦਾ ਫੈਸਲਾ, ਜੱਜ ਬਣਾਓ ਗੁਰੂ ਨੂੰ ਕਿ ਸਤਿਗੁਰੂ ਮਹਾਰਾਜ ਮੇਰੇ ਵਿੱਚ ਕਿੰਨੇ ਔਗਣ, ਅੱਗੇ ਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ। ਕਹਿੰਦੇ ਜਿਹਨਾਂ ਨੇ ਵਿਚਾਰ ਦੀ ਤਕੜੀ ਲੈ ਲਈ ਨਾ, ਆਪਣੇ ਆਪ ਨੂੰ ਤੋਲਣ ਦਾ ਯਤਨ ਕੀਤਾ, ਲੈ ਕੇ ਤਕੜੀ ਤੋਲਣ ਲਾਗਾ। ਕਿਉਂ ਆਪਣੇ ਵਿਚਾਰ ਦੇ ਨਾਲ ਜੁੜਿਆ? ਕਿਉਂਕਿ ਉਹਨੂੰ ਸਮਝ ਆ ਗਈ ਘੱਟ ਹੀ ਮੈਂ, ਰੱਬ ਘੱਟ ਵਿੱਚ ਹੈ। ਉਹਨੂੰ ਕਹਿੰਦੇ ਜਿਹੜਾ ਇਸ ਗੱਲ ਨੂੰ ਸਮਝ ਗਿਆ, ਵਣਜ ਕਰਨ ਲੱਗ ਗਿਆ, ਉਹਨੂੰ ਕਹਿੰਦੇ ਬੰਜਾਰਾ। ਕਹਿੰਦੇ ਉਹ ਵਣਜਾਰਾ ਜਿਹੜਾ ਲੈ ਕੇ ਤਕੜੀ ਵਿਚਾਰ ਨਾਲ ਜੁੜ ਗਿਆ, ਲੈ ਕੇ ਤਕੜੀ ਤੋਲਣ ਲਾਗਾ ਘੱਟ ਹੀ ਮੈਂ, ਰੱਬ ਤਾਂ ਘੱਟ ਵਿੱਚ ਹੀ ਹੈ ਨਾ, ਵਣਜਾਰਾ। ਸਤਿਗੁਰੂ ਮਹਾਰਾਜ ਬਖਸ਼ ਲਓ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਹੁਣ ਸਾਗਰ ਦੇ ਪਾਣੀ ਦਾ ਕੋਈ ਅੰਤ ਥੋੜ੍ਹੇ ਹੈ, ਇੰਨੇ ਸਾਡੇ ਵਿੱਚ ਔਗਣ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੇ ਬਿਖ ਖਾਈ। ਮੈਂ ਤਾਂ ਡਰਦਾ ਸਾਧ ਸੰਗਤ ਜਿਸ ਵੇਲੇ ਆਪਾਂ ਬਾਣੀ ਪੜ੍ਹਦੇ ਨਾ, ਮੈਂ 6 ਪੌੜੀਆਂ ਵੀ ਪੜ੍ਹਨ ਲੱਗਾ 20 ਗਲਤੀਆਂ ਕਰਦਾ। ਡਰਦੇ ਹਾਂ ਕਿ ਸਤਿਗੁਰੂ ਮਹਾਰਾਜ ਕਿਤੇ ਬਖਸ਼ ਲਈ, ਤੇਰੀ ਬਾਣੀ ਹੈ, ਕੋਈ ਮਜ਼ਾਕ ਨਹੀਂ ਹੈ। ਸਤਿਗੁਰੂ ਨੇ ਤਾਂ ਤਾੜਨਾ ਕੀਤੀ ਸੀ ਨਾ, ਰਾਮ ਰਾਏ ਨੂੰ ਬੇਦਖਲ ਕਰ ਦਿੱਤਾ ਸੀ, ਕਿਤੇ ਸਤਿਗੁਰੂ ਮਹਾਰਾਜ ਸਾਡੀ ਹਾਲਤ ਨਾ ਹੋ ਜਾਏ। ਤੇ ਗੁਰੂ ਮਹਾਰਾਜ ਕਿਰਪਾ ਕਰ, ਅਸੀਂ ਤਾਂ ਅੰਦਰੋਂ ਜਿੱਦਣ ਕਵਾਂਗੇ, ਅੰਦਰੋਂ ਜੇਤਾ ਸਮੁੰਦਰ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਉਹਨੇ ਸਾਡੇ ਵਿੱਚ ਔਗਣ ਭਰੇ ਪਏ ਆ ਜਦ, ਪਰ ਉਦਣ ਹੋਏਗਾ ਨਾ ਜਿੱਦਣ ਅੰਦਰ ਦੇਖਾਂਗੇ। ਅਸੀਂ ਦੇਖਦੇ ਹਾਂ ਲੋਕਾਂ ਦੇ ਔਗਣ। ਇਹ ਤਾਂ ਨਹੀਂ ਕਿਹਾ ਗੁਰੂ ਸਾਹਿਬ ਨੇ। ਕੀ ਕਹਿ ਰਹੇ ਗੁਰੂ ਸਾਹਿਬ? ਕਹਿੰਦੇ ਜੇਤਾ ਸਮੁੰਦਰ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਤੁਮਾਰੇ ਨਹੀਂ ਕਿਹਾ, ਤੇਤੇ ਔਗਣ ਹਮਾਰੇ ਦਇਆ ਕਰੋ ਕਿਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਆ ਪੱਥਰੇ ਸੀ ਨਾ ਸਾਧ ਸੰਗਤ ਜੀ, ਆ ਕੌਡਾ ਰਾਖਸ਼ ਕੀ ਸੀ? ਪੱਥਰੇ ਸੀ ਨਾ, ਪੱਥਰ ਦਿਲ ਸੀ। ਭੂਮੀਆਂ ਚੋਰ ਜਿਹੜਾ ਸੀ, ਆ ਕਿੱਡੇ ਕਿੱਡੇ ਪਾਪੀਆਂ ਨੂੰ ਤਾਰਿਆ। ਆ ਸੱਜਣ ਠੱਗ ਜਿਹਨੂੰ ਕਹਿੰਦੇ ਆ, ਕਿੰਨੇ ਪੱਥਰ ਦਿਲ ਸੀ ਨਾ, ਤਾਰਿਆ ਨਾ, ਕਿਉਂ ਨਹੀਂ ਤਾਰ ਸਕਦਾ? ਅੱਜ ਵੀ ਉਹੀ ਹੈ, ਬਾਣੀ ਤਾਂ ਉਹੀ ਹੈ। ਪਰ ਜਿੱਦਣ ਇਮਾਨਦਾਰੀ ਦੇ ਨਾਲ ਬਾਣੀ ਨੂੰ ਸਮਝਣ ਦਾ ਯਤਨ ਕੀਤਾ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ, ਜੀਅੜਾ ਅਗਨ ਬਰਾਬਰ ਤਪੈ। ਭਾਵੇਂ ਤੁਸੀਂ ਏਸੀ ਲਾ ਕੇ ਬਹਿ ਜਾਓ, ਭਾਵੇਂ ਠੰਡ ਦੇ ਵਿੱਚ ਰਹੋ, ਭਾਵੇਂ ਤੁਸੀਂ ਜਿੱਥੇ ਮਰਜ਼ੀ ਚੱਲੋ, ਬਰਫੀਲੀਆਂ ਪਹਾੜੀਆਂ ਤੇ ਚਲੇ ਜਾਓ, ਪਰ ਅੰਦਰ ਜਿਹੜਾ ਤਪ ਰਿਹਾ ਨਾ, ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੇ ਕਾਤੀ। ਅੰਦਰ ਤ੍ਰਿਸ਼ਨਾ ਦੀ ਕੈਂਚੀ ਚੱਲ ਰਹੀ ਹੈ, ਤ੍ਰਿਸ਼ਨਾ ਦੀ, ਆਹ ਵੀ ਮਿਲ ਜਾਏ, ਆਹ ਵੀ ਮਿਲ ਜਾਏ, ਆਹ ਵੀ ਮਿਲ ਜਾਏ। ਤੇ ਬੰਦਾ ਸੋਚਦਾ ਕਿ ਮੈਂ ਸ਼ਾਇਦ ਵੱਡਾ ਬਣ ਜਾਵਾਂਗਾ ਨਾ ਤੇ ਮੈਂ ਸੁਖੀ ਹੋ ਜਾਵਾਂਗਾ। ਮੈਂ ਗੱਲ ਕਰ ਰਿਹਾ, ਦੇਖੋ ਛੋਟਾ ਜਿਹਾ ਬੰਦਾ ਕੋਈ, ਉਹ ਦੇਖਦਾ ਵੀ ਨੌਕਰ ਆ, ਜੇ ਮੈਂ ਮਾਲਕ ਦੇ ਮੈਨੇਜਰ ਬਣ ਜਾਵਾਂਗਾ ਨਾ ਮੈਨੂੰ ਥੋੜ੍ਹਾ ਅੱਛਾ ਲੱਗੇਗਾ। ਫਿਰ ਉਹ ਸੋਚਦਾ ਕਿ ਮੈਂ ਮਾਲਕ ਹੀ ਬਣ ਜਾਵਾਂ। ਜਿੱਦਾਂ ਹੁਣ MLA ਬਣਿਆ, MLA ਕਹਿੰਦਾ ਮੈਂ MP ਬਣ ਜਾ, MP ਕਹਿੰਦਾ ਮੈਂ ਮੁੱਖ ਮੰਤਰੀ ਬਣ ਜਾ। ਉਹ ਜਿਹੜੇ ਮੁੱਖ ਮੰਤਰੀ ਬਣੇ ਸੀ ਉਹਨਾਂ ਦੀ ਹਾਲਤ ਕੀ ਹੈ? ਜਿਹੜੇ ਮੁੱਖ ਮੰਤਰੀ ਬਣ ਗਏ ਉਹਨਾਂ ਦੀ ਕੀ ਹਾਲਤ ਹੋਈ ਹੈ? ਤੇ ਇਹ ਤੇ ਸੁੱਖ ਕੋਈ ਨਹੀਂ ਹੈ। ਸੁੱਖ ਤਾਂ ਉਹਦੇ ਨਾਮ ਦੇ ਵਿੱਚ ਹੈ। ਸੁੱਖ ਉਹਨੇ ਜਿਹਨੂੰ ਵੱਡਾ ਕਰਨਾ ਉਹਨੇ ਕਰ ਹੀ ਦੇਣਾ ਹੈ, ਜਿਹਦੇ ਉੱਪਰ ਕਿਰਪਾ ਕਰਨੀ ਕਰ ਹੀ ਦੇਣੀ ਹੈ। ਪਰ ਜਿੱਦਣ ਸਾਡੇ ਅੰਦਰ ਇਮਾਨਦਾਰੀ ਹੋਏਗੀ, ਜਿੱਦਣ ਸਾਡੇ ਅੰਦਰ ਭਾਉ ਹੋਏਗਾ ਉਹਦਾ, ਤੇ ਗੁਰੂ ਮਹਾਰਾਜ ਕਹਿੰਦੇ ਜੀਅੜਾ ਅਗਨ ਬਰਾਬਰ ਤਪੈ।
ਭੀਤਰ ਵਗੈ ਕਾਤੀ। ਪਾਤਸ਼ਾਹ ਕਹਿੰਦੇ ਮੈਂ ਬੇਨਤੀ ਕਰਦਾ, ਪਰਨਵਤ ਨਾਨਕ ਹੁਕਮ ਪਛਾਣੇ, ਜਿਹੜਾ ਉਹਦੇ ਹੁਕਮ ਨੂੰ ਪਛਾਣ ਲੈਂਦਾ, ਸੁੱਖ ਹੋਵੈ ਦਿਨ ਰਾਤੀ। ਕਹਿੰਦੇ ਦਿਨ ਰਾਤ ਤੈਨੂੰ ਸੁੱਖ ਮਿਲੇਗਾ। ਕੋਈ ਦੁਨੀਆ ਦੀ ਤਾਕਤ ਤੈਨੂੰ ਸੁਖੀ ਨਹੀਂ ਕਰ ਸਕਦੀ, ਕੋਈ ਧਨ ਦੌਲਤ ਨਹੀਂ। ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ। ਉਹ ਸਾਧ ਸੰਗਤ ਜੀ ਸੁੱਖ ਸੀ ਨਾ। ਆਪਾਂ ਜਦੋਂ ਪੜ੍ਹਦੇ ਹਾਂ ਨਾ ਸਾਧ ਸੰਗਤ ਜੀ ਬਾਣੀ ਪੜ੍ਹੋ, ਕਦੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਇਤਿਹਾਸ ਪੜ੍ਹੋ। ਤੱਤੀ ਤਵੀ ਤੇ ਬੈਠੇ ਹਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਤਪਸ਼ ਹੈ, ਅੱਗ ਹੈ, ਉੱਪਰ ਗਰਮ ਰੇਤ ਪਾਈ ਜਾ ਰਹੀ ਹੈ, ਤੇ ਇੱਧਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਠੰਡੇ ਬੁਰਜ ਤੇ ਬੈਠੇ ਬੈਠੇ। ਅੱਜ ਇੰਨੀ ਠੰਡ ਹੈ ਨਾ, ਕਦੇ ਬੱਚੇ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਆਪਾਂ। ਉਹ ਤਾਂ ਠੰਡ ਉਸ ਵੇਲੇ ਤਾਂ ਪੋਹ ਦੀ ਠੰਡ ਜਿਹੜੀ ਉਸ ਵੇਲੇ ਪੰਜਾਬ ਦੀ ਠੰਡ ਜਿਹੜੀ ਸੀ। ਪਰ ਮਾਤਾ ਗੁਜਰ ਕੌਰ ਜੀ ਨੇ ਆਖਿਆ ਸੀ, ਤੁਹਾਡੇ ਦਾਦੇ ਦੇ ਦਾਦੇ ਨੇ ਤੱਤੀ ਤਵੀ ਤੇ ਬੈਠ ਕੇ ਦਿਖਾਇਆ, ਪਰ ਤੁਹਾਨੂੰ ਅੱਜ ਸਿਦਕ ਮਿਲਿਆ, ਤੁਹਾਨੂੰ ਅੱਜ ਠੰਡ ਦੇ ਵਿੱਚ ਬਿਠਾਇਆ। ਨਾ ਕੋਈ ਕੱਪੜਾ ਹੈ, ਨਾ ਕੋਈ ਉੱਪਰ ਲੈਣ ਵਾਸਤੇ ਕੱਪੜਾ ਹੈ, ਨਾ ਕੁਝ ਖਾਣ ਵਾਸਤੇ ਦਿੱਤਾ ਗਿਆ। ਤੇ ਇਹ ਸੁੱਖ ਸੀ ਉਹਨਾਂ ਨੂੰ, ਸਭ ਜਗ੍ਹਾ ਸੁੱਖ ਹੈ। ਆ ਪੜ੍ਹਦੇ ਨਾ ਸ਼ਬਦ, ਸੰਤੋ ਸੁਖ ਹੋਆ ਸਭ ਥਾਈਂ, ਉਹਨਾਂ ਨੂੰ ਹਰੇਕ ਜਗ੍ਹਾ ਸੁੱਖ ਹੈ। ਚਾਹੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਉੱਪਰ ਚੌਰ ਝੁਲਦੇ ਆ, ਉੱਥੇ ਵੀ ਸੁਖੀ ਆ। ਜੇ ਤੱਤੀ ਤਵੀ ਤੇ ਬੈਠੇ ਉੱਪਰ ਰੇਤ ਪੈ ਰਹੀ ਹੈ ਤਾਂ ਵੀ ਸੁਖੀ ਹੈ, ਮਖਮਲ ਦੇ ਗੱਦੇ ਤੇ ਬੈਠੇ ਤਾਂ ਵੀ ਸੁਖੀ ਹੈ, ਤੱਤੀ ਤਵੀ ਤੇ ਬੈਠੇ ਤਾਂ ਵੀ ਸੁਖੀ ਹੈ, ਕਿਉਂਕਿ ਸਭ ਥਾਈਂ ਉਹਨਾਂ ਨੂੰ ਸੁੱਖ ਲੱਗਦਾ। ਸੰਤੋ ਸੁਖ ਹੋਆ ਸਭ ਥਾਈਂ, ਸੁੱਖ ਮਿਲੇਗਾ। ਸਤਿਗੁਰੂ ਕਹਿੰਦੇ ਕਦੋਂ? ਜਦੋਂ ਉਹਦੇ ਹੁਕਮ ਦੇ ਵਿੱਚ ਜੋ ਹੋ ਰਿਹਾ, ਉਹਦੇ ਹੁਕਮ ਦੇ ਵਿੱਚ ਹੋ ਰਿਹਾ। 140 ਫੁੱਟ ਉਚਾਈ ਸੀ ਠੰਡੇ ਬੁਰਜ ਦੀ। ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਕੈਦ ਕੀਤਾ ਗਿਆ। ਅੰਤਾਂ ਦੀ ਠੰਡ, ਬਹੁਤ ਠੰਡ, ਪਰ ਅੰਦਰ ਨਿੱਘ ਸੀ। ਅੰਦਰ ਮਾਤਾ ਗੁਜਰ ਕੌਰ ਨੇ ਜੋ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ। ਸਭ ਕਹਿੰਦੇ ਭਾਈ ਜੀਵਨ ਦੇ ਵਿੱਚ ਜਦੋਂ ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ, ਦੁਨੀਆ ਦੀ ਤਾਕਤ ਜਿਹੜੀ ਸਾਨੂੰ ਝੁਕਾ ਨਹੀਂ ਸਕਦੀ। ਵਰਨਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪਰ ਕਦੋਂ? ਕਹਿੰਦੇ ਜਿੱਦਣ ਅਸੀਂ ਇਹ ਜਾਣਾਂਗੇ ਵੀ ਅਸੀਂ ਔਗਣ ਹਾਰੇ ਹਾਂ ਤੇ ਉਹ ਗੁਣਾਂ ਵਾਲਾ ਪਰਮੇਸ਼ਰ ਹੈ। ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ, ਕਹੇ ਨਾ ਜਾਣੀ ਔਗਣ ਮੇਰੇ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।